ਇਸ ਕਹਾਣੀ ਦਾ ਮੁੱਖ ਨੇਮ ਹੈ ਬਚਪਨ ਦੇ ਦੋਸਤ। ਆਓ ਆਪਾਂ ਹੁਣ ਇਸ ਕਹਾਣੀ ਵੱਲ ਅੱਗੇ ਵਧੀਏ। ਇੱਕ ਵਾਰ ਦੀ ਇੱਕ ਗੱਲ ਹੈ, ਇੱਕ ਪਿੰਡ ਵਿੱਚ ਦੋ ਬੱਚੇ ਰਹਿੰਦੇ ਸਨ ਅਤੇ ਬੱਚਿਆਂ ਦਾ ਆਪਸ ਵਿੱਚ ਹੀ ਬਹੁਤ ਹੀ ਜ਼ਿਆਦਾ ਪਿਆਰ ਸੀ ਅਤੇ ਉਹ ਸਕੂਲੇ ਵੀ ਇਕੱਠੇ ਹੀ ਜਾਇਆ ਕਰਦੇ ਅਤੇ ਸਕੂਲ ਤੋਂ ਘਰ ਆ ਕੇ ਵੀ ਸ਼ਾਮ ਨੂੰ ਇਕੱਠੇ ਹੀ ਪਾਰਕ ਵਿੱਚ ਖੇਡਣ ਜਾਇਆ ਕਰਦੇ ਸਨ। ਇਸ ਕਰਕੇ ਉਹਨਾਂ ਦਾ ਬਹੁਤ ਹੀ ਜ਼ਿਆਦਾ ਆਪਸ ਵਿੱਚ ਹੀ ਪਿਆਰ ਸੀ ਅਤੇ ਉਹ ਦੋਨੇ ਹੀ ਪੱਕੇ ਦੋਸਤ ਸਨ। ਫਿਰ ਜਿੱਦਾਂ ਜਿੱਦਾਂ ਟਾਈਮ ਗੁਜ਼ਰਦਾ ਗਿਆ ਅਤੇ ਉਹਨਾਂ ਦੋਨਾਂ ਦੀ ਹੀ ਪੜ੍ਹਾਈ ਪੂਰੀ ਹੋ ਗਈ। ਫਿਰ ਇੱਕ ਦੋਸਤ ਉਸ ਦਾ ਸ਼ਹਿਰ ਚਲੇ ਗਿਆ ਅਤੇ ਇੱਕ ਪਿੰਡ ਵਿੱਚ ਹੀ ਰਹਿਣ ਲੱਗ ਪਿਆ ਅਤੇ ਪਿੰਡ ਵਿੱਚ ਰਹਿ ਕੇ ਉਹ ਆਪਣੇ ਪਿਤਾ ਜੀ ਨਾਲ ਖੇਤੀਬਾੜੀ ਦਾ ਕੰਮ ਕਰਦਾ ਅਤੇ ਦੂਸਰਾ ਦੋਸਤ ਸ਼ਹਿਰ ਵਾਲਾ ਉੱਥੇ ਕੋਈ ਨੌਕਰੀ ਲੱਭਣ ਲੱਗ ਪਿਆ ਅਤੇ ਉਸ ਨੂੰ ਨੌਕਰੀ ਇੱਕ ਵਧੀਆ ਕੰਪਨੀ ਵਿੱਚ ਮਿਲ ਗਈ, ਜਿਸ ਕਰਕੇ ਉਸ ਦੀ ਤਨਖਾਹ ਵੀ ਵਧੀਆ ਲੱਗ ਗਈ ਅਤੇ ਉਹ ਆਪਣਾ ਬਹੁਤ ਹੀ ਵਧੀਆ ਗੁਜ਼ਾਰਾ ਕਰਦਾ ਸੀ ਅਤੇ ਉਸ ਦੀ ਤਨਖਾਹ ਹੌਲੀ ਹੌਲੀ ਵੱਧਦੀ ਗਈ, ਜਿਸ ਨਾਲ ਉਹ ਬਹੁਤ ਹੀ ਜ਼ਿਆਦਾ ਅਮੀਰ ਹੋ ਗਿਆ ਅਤੇ ਉਸ ਨੇ ਇੱਕ ਬਹੁਤ ਹੀ ਵੱਡਾ ਘਰ ਸ਼ਹਿਰ ਵਿੱਚ ਪਾ ਲਿਆ। ਪਰ ਉੱਧਰ ਪਿੰਡ ਵਾਲਾ ਆਪਣੀ ਸਖਤ ਮਿਹਨਤ ਕਰਕੇ ਵੀ ਹਜੇ ਆਪਣੇ ਚੰਗੀ ਤਰ੍ਹਾਂ ਹਾਲਾਤ ਘਰ ਦੇ ਠੀਕ ਨਹੀਂ ਕਰ ਪਾਇਆ। ਅਤੇ ਫਿਰ ਇੱਕ ਦਿਨ ਪਿੰਡ ਵਾਲੇ ਦੋਸਤ ਨੇ ਸੋਚਿਆ ਕਿ ਮੈਂ ਆਪਣੇ ਪੁਰਾਣੇ ਦੋਸਤ ਨੂੰ ਕਿਉਂ ਨਾ ਸ਼ਹਿਰ ਜਾ ਕੇ ਮਿਲ ਆਵਾਂ, ਅਤੇ ਉਹ ਪਿੰਡ ਤੋਂ ਤੁਰ ਪਿਆ ਅਤੇ ਜਦੋਂ ਸ਼ਹਿਰ ਆਇਆ, ਉਸ ਨੂੰ ਉਸ ਦੇ ਘਰ ਦਾ ਪਤਾ ਤਾਂ ਪਤਾ ਹੀ ਸੀ। ਫਿਰ ਉਹ ਜਦੋਂ ਉਸ ਦੇ ਦਿੱਤੇ ਹੋਏ ਪਤੇ 'ਤੇ ਗਿਆ ਅਤੇ ਉਸ ਨੇ ਦੇਖਿਆ ਕਿ ਉਸ ਦਾ ਤਾਂ ਘਰ ਬਹੁਤ ਹੀ ਸੁੰਦਰ ਅਤੇ ਉਸ ਨੇ ਤਾਂ ਘਰ ਵਿੱਚ ਨੌਕਰ ਵੀ ਬਹੁਤ ਹੀ ਰੱਖੇ ਹੋਏ ਸਨ। ਅਤੇ ਚੌਂਕੀਦਾਰ ਦੇ ਕੋਲ ਜਾ ਕੇ ਜਦੋਂ ਉਹ ਗੇਟ 'ਤੇ ਖੜ੍ਹਾ ਹੋਇਆ ਅਤੇ ਚੌਂਕੀਦਾਰ ਨੇ ਉਸ ਨੂੰ ਪੁੱਛਿਆ, "ਹਾਂਜੀ, ਤੁਸੀਂ ਕੌਣ?" ਅਤੇ ਉਸ ਨੇ ਦੱਸਿਆ, "ਮੈਂ ਤੁਹਾਡੇ ਬਾਬੂ ਜੀ ਦਾ ਬਚਪਨ ਦਾ ਦੋਸਤ ਹਾਂ।" ਫਿਰ ਉਸ ਚੌਂਕੀਦਾਰ ਉਸ ਬਾਬੂ ਕੋਲ ਗਿਆ ਅਤੇ ਉਸ ਨੂੰ ਕਿਹਾ ਕਿ ਤੁਹਾਡੇ ਕੋਈ ਪਿੰਡ ਤੋਂ ਤੁਹਾਡਾ ਪੁਰਾਣਾ ਦੋਸਤ ਆਇਆ ਹੈ, ਅਤੇ ਉਸ ਨੇ ਉਸ ਨੂੰ ਮਿਲਣ ਲਈ ਨਾਂਹ ਕਰ ਦਿੱਤੀ ਅਤੇ ਉਹ ਫਿਰ ਵਾਪਸ ਪਿੰਡ ਵਿੱਚ ਆ ਗਿਆ ਅਤੇ ਪਰ ਉਸ ਦਾ ਦਿਲ ਬੜਾ ਹੀ ਪਰੇਸ਼ਾਨ ਹੋਇਆ। ਫਿਰ ਉਸ ਨੇ ਪਿੰਡ ਆ ਕੇ ਦਿਲ ਵਿੱਚ ਇੱਕ ਗੱਲ ਠਾਣ ਲਈ ਸੀ ਕਿ ਹੁਣ ਮੈਂ ਇਸ ਤੋਂ ਵੱਡਾ ਬੰਦਾ ਹੀ ਬਣ ਕੇ ਇਸ ਨੂੰ ਟੱਕਰਾਂਗਾ। ਫਿਰ ਇੱਦਾਂ ਹੀ ਹੋਇਆ। ਫਿਰ ਉਸ ਨੇ ਬਹੁਤ ਹੀ ਜ਼ਿਆਦਾ ਕਈ ਸਾਲ ਸਖਤ ਮਿਹਨਤ ਕੀਤੀ ਅਤੇ ਜਿਹੜੀ ਕੰਪਨੀ ਵਿੱਚ ਉਹ ਸ਼ਹਿਰ ਵਾਲਾ ਦੋਸਤ ਕੰਮ ਕਰਦਾ ਸੀ, ਜੋਬ ਕਰਦਾ ਸੀ, ਉਸ ਨੇ ਉਹ ਕੰਪਨੀ ਹੀ ਖਰੀਦ ਲਈ। ਪਰ ਦੋਨਾਂ ਨੂੰ ਆਪਸ ਵਿੱਚ ਹੀ ਨਹੀਂ ਪਤਾ ਸੀ ਕਿ ਸ਼ਹਿਰ ਵਾਲੇ ਨੂੰ ਇਹ ਨਹੀਂ ਪਤਾ ਸੀ ਕਿ ਇਸ ਕੰਪਨੀ ਦਾ ਮਾਲਕ ਕੌਣ ਹੈ ਅਤੇ ਮਾਲਕ ਨੂੰ ਇਹ ਨਹੀਂ ਪਤਾ ਸੀ ਕਿ ਮੇਰੇ ਕਿੰਨੇ ਨੌਕਰ ਕੰਮ ਕਰਦੇ ਹਨ ਅਤੇ ਕੌਣ ਕੌਣ ਹਨ। ਫਿਰ ਇੱਕ ਦਿਨ ਉਹੀ ਪਿੰਡ ਤੋਂ ਪਿੰਡ ਵਾਲਾ ਦੋਸਤ ਉਸ ਨੂੰ ਸ਼ਹਿਰ ਮਿਲਣ ਦੇ ਲਈ ਆਇਆ ਅਤੇ ਉਹ ਚੌਂਕੀਦਾਰ ਕੋਲ ਆ ਕੇ ਖੜ੍ਹਾ ਹੋ ਗਿਆ ਅਤੇ ਉਸ ਨੇ ਫਿਰ ਉਸ ਨੂੰ ਆਖਿਆ ਕਿ ਤੁਹਾਨੂੰ ਕੋਈ ਪਿੰਡ ਤੋਂ ਮਿਲਣ ਆਇਆ ਹੈ। ਤਾਂ ਉਸ ਨੇ ਆਖਿਆ ਕਿ ਉਸ ਨੂੰ ਮੇਰੇ ਕੋਲ ਭੇਜ ਦਿਓ। ਅਤੇ ਜਦੋਂ ਉਸ ਨੇ ਉਸ ਨੂੰ ਦੇਖਿਆ ਤਾਂ ਉਸ ਨੂੰ ਪਹਿਚਾਣ ਲਿਆ ਅਤੇ ਫਿਰ ਬੈਠ ਕੇ ਦੋਨੇ ਜਾਣੇ ਗੱਲਾਂ ਕਰਨ ਲੱਗੇ ਅਤੇ ਸ਼ਹਿਰ ਵਾਲੇ ਨੇ ਉਸ ਨੂੰ ਪੁੱਛਿਆ ਕਿ ਤੂੰ ਕੀ ਪੀਵੇਂਗਾ? ਤਾਂ ਉਸ ਨੇ ਕਿਹਾ ਕਿ ਮੈਨੂੰ ਤਾਂ ਇੱਕ ਕੱਪ ਚਾਹ ਬਣਾ ਦਿਓ। ਅਤੇ ਉਸ ਨੇ ਆਖਿਆ ਕਿ ਚਾਹ ਕੋਈ ਪੀਣ ਵਾਲੀ ਚੀਜ਼ ਹੈ? ਕੋਈ ਜੂਸ, ਕੋਈ ਡਰਿੰਕ, ਕੋਈ ਹੋਰ ਕੌਫੀ ਮੰਗ ਲੈਂਦਾ, ਤੂੰ ਤਾਂ ਸ਼ਹਿਰ ਦਾ ਰਹਿਣ ਸਹਿਣ ਬਾਰੇ ਤੈਨੂੰ ਕੁਝ ਨਹੀਂ ਪਤਾ। ਅਤੇ ਫਿਰ ਉਸ ਨੂੰ ਆਪਣਾ ਘਰ ਦਿਖਾਉਣ ਲੱਗ ਪਿਆ ਕਿ ਮੇਰੇ ਕੋਲ ਬਹੁਤ ਹੀ ਵੱਡਾ ਘਰ ਹੈ, ਮੇਰੇ ਕੋਲ ਇੰਨੀਆਂ ਗੱਡੀਆਂ ਹਨ, ਅਤੇ ਉਹ ਉਸ ਨੂੰ ਨੀਵਾਂ ਦਿਖਾ ਰਿਹਾ ਸੀ ਅਤੇ ਪਿੰਡ ਵਾਲਾ ਉਸ ਨੂੰ ਠੀਕ ਹੈ ਕਹਿ ਕੇ ਚੱਲਾ ਹੀ ਸੀ ਅਤੇ ਉਹ ਆਪਣੀ ਇੱਕ ਛੋਟੀ ਜਿਹੀ ਕਾਰ ਵਿੱਚ ਆਇਆ ਸੀ ਅਤੇ ਕਾਰ ਖਰਾਬ ਹੋ ਗਈ। ਫਿਰ ਉਸ ਦਾ ਸ਼ਹਿਰ ਵਾਲਾ ਦੋਸਤ ਉਸ ਨੂੰ ਮਜ਼ਾਕ ਕਰਨ ਲੱਗਾ ਕਿ ਆਜਾ, ਤੇਰਾ ਪੈਟਰੋਲ ਲੱਗਦਾ ਖਤਮ ਹੋ ਗਿਆ ਹੈ। ਅਤੇ ਫਿਰ ਉਹ ਉਸ ਨੂੰ ਆਪਣੀ ਕਾਰ ਵਿੱਚ ਬਿਠਾਲ ਕੇ ਲੈ ਗਿਆ ਅਤੇ ਜਦੋਂ ਉਹ ਥੋੜ੍ਹੀ ਹੀ ਦੂਰ ਗਏ ਤਾਂ ਉਸ ਨੇ ਸ਼ਹਿਰ ਵਾਲੇ ਨੇ ਪਿੰਡ ਵਾਲੇ ਤੋਂ ਪਾਣੀ ਮੰਗਿਆ। ਪਾਣੀ ਦੀ ਬੋਤਲ ਗੱਡੀ ਦੇ ਸਾਈਡ 'ਤੇ ਪਈ ਹੋਈ ਸੀ। ਜਦੋਂ ਉਹ ਚੁੱਕਣ ਲੱਗਾ ਤਾਂ ਉਸ ਦੀ ਕਮੀਜ਼ ਥੋੜ੍ਹੀ ਉੱਪਰ ਹੋਈ ਅਤੇ ਉਸ ਨੇ ਉਸ ਦੀ ਘੜੀ ਦੇਖ ਕੇ ਹੈਰਾਨ ਹੋ ਗਿਆ ਅਤੇ ਉਸ ਨੂੰ ਆਖਣ ਲੱਗਾ ਕਿ ਇਹ ਤਾਂ ਘੜੀ ਮੇਰੇ ਬੌਸ ਕੋਲ ਹੈ। ਅਤੇ ਫਿਰ ਉਸ ਨੇ ਦੱਸਿਆ ਕਿ ਤੂੰ ਕਿਹੜੀ ਕੰਪਨੀ ਵਿੱਚ ਕੰਮ ਕਰਦਾ ਹੈ। ਜਦੋਂ ਉਸ ਕੰਪਨੀ ਦਾ ਨਾਮ ਲਿਆ ਤਾਂ ਉਸ ਪਿੰਡ ਵਾਲੇ ਨੇ ਆਖਿਆ ਕਿ ਮੈਂ ਉਸ ਕੰਪਨੀ ਦਾ ਹੀ ਬੌਸ ਹਾਂ। ਤੇ ਉਹ ਇਹ ਗੱਲ ਸੁਣ ਕੇ ਸ਼ਹਿਰ ਵਾਲਾ ਬਹੁਤ ਹੀ ਸ਼ਰਮਿੰਦਾ ਹੋਇਆ। ਸਿੱਖਿਆ: ਸਾਨੂੰ ਕਦੇ ਵੀ ਜ਼ਿੰਦਗੀ ਵਿੱਚ ਕਿਸੇ ਆਪਣੇ ਦੋਸਤ ਨੂੰ ਕਦੇ ਵੀ ਨੀਵਾਂ ਨਹੀਂ ਦਿਖਾਉਣਾ ਚਾਹੀਦਾ। ਆਸ ਹੈ ਕਿ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਹੋਵੇਗੀ। ਜੇ ਵਧੀਆ ਲੱਗੀ ਹੋਵੇ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਅਤੇ ਲਾਈਕ ਕਮੈਂਟ ਜ਼ਰੂਰ ਕਰਿਓ, ਤਾਂ ਕਿ ਆਪਾਂ ਤੁਹਾਡੇ ਲਈ ਹਰ ਰੋਜ਼ ਨਵੀਆਂ ਨਵੀਆਂ ਕਹਾਣੀਆਂ ਲੈ ਕੇ ਆਉਂਦੇ ਰਹੀਏ।